ਮੇਰਾ ਬੱਚਾ, ਮੇਰਾ ਬੱਚਾ
ਪਈ ਰਹਿਣ ਦੇ। ਮੁੰਡਾ ਦੇਖੋ, ਮੁੰਡਾ ਦੇਖੋ, ਪਿਆ ਪਿਆ ਪਿਆ, ਲੰਮੇ ਪਿਆ ਨਾਲ।
ਮੇਰਾ ਬੱਚਾ, ਮੇਰਾ ਬੱਚਾ ਨਜਾਇਜ਼ ਹੋ ਗਿਆ। ਮੇਰਾ ਬੱਚਾ ਨਜਾਇਜ਼, ਨਜਾਇਜ਼ ਬੱਚਾ। ਮੇਰੇ ਪੁੱਤ ਦੇ ਕੱਖ ਨਹੀਂ ਹੁੰਦੇ। ਮੇਰਾ ਬੱਚਾ ਨਜਾਇਜ਼।
ਸਾਦੇ ਨਹੀਂ ਕੁਝ ਕੀਤਾ।
ਕਿੰਨੇ ਫਸਾਇਆ ਨਹੀਂ ਆਏ?
ਨਹੀਂ ਕੁਝ ਕੀਤਾ।
ਮੇਰੇ ਬੱਚੇ ਨੂੰ ਨਜਾਇਜ਼ ਠੀਕ ਆ ਬਾਜੀ, ਨਜਾਇਜ਼ ਕਰਦੀ। ਮੇਰੇ ਬੱਚੇ ਤੇ ਇਲਜ਼ਾਮ ਲਾਉਂਦੀ, ਰੋਜ਼ ਦੇ ਰੋਜ਼ ਨਾ ਇਲਜ਼ਾਮ ਲਾਉਂਦੀ। ਕਦੇ ਕਹਿੰਦੀ ਮੈਨੂੰ ਕਿੱਥੇ ਲੈ ਕੇ ਗਿਆ, ਕਦੇ ਬੱਚੇ ਦਾ ਕਰ ਵੀ ਸਹੀ ਸਾਨੂੰ ਪ੍ਰੂਫ ਦੇ ਦੇਣ ਬੱਚੇ ਸਾਡੇ ਦਾ। ਮੇਰੇ ਬੱਚੇ ਦਾ ਗਲਤ ਇਲਜ਼ਾਮ ਲਾਉਂਦੀ, ਰੋਜ਼ ਰੋਜ਼ ਬਿਆਨ ਬਦਲਦੀ ਜਨਾਨੀ। ਉਹਦੀ ਮਾਂ ਰੋਜ਼ ਰੋਜ਼ ਬਿਆਨ ਬਦਲ ਬਦਲ ਕੇ ਮੈਂ ਆਪਣੀ ਕੁੜੀ ਨੂੰ ਅੱਗੇ ਕਰਦੀ। ਕੋਈ ਜੱਜ ਸਾਡੀ ਸੁਣਵਾਈ ਨਹੀਂ ਕਰਦਾ, ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਮੇਰਾ ਬੱਚਾ ਨਜਾਇਜ਼ ਆ, ਉਹ ਸਾਰੇ ਪ੍ਰੂਫ ਦੇ ਦੇਣ। ਮੇਰੇ ਬੱਚੇ ਦੀਆਂ ਕੋਲ ਜਿਹੜੇ ਜੋ ਵੀ ਕੁੜੀ ਦੇ ਨਾਲ ਫੋਨ ਤੇ ਗੱਲਾਂ ਹੁੰਦੀਆਂ ਕਢਾ ਦੇਣ। ਸਭ ਕੁਝ ਸੱਚਾਈ ਅੱਗੇ ਸਾਹਮਣੇ ਆ ਜਾਣਾ। ਇੱਕ ਸੋਚਾਂਗੇ ਸਾਡਾ ਬੱਚਾ ਵੀ ਸੱਚ ਵਿੱਚ ਦੋਸ਼ ਵਾ, ਬੱਚਾ ਸਾਡਾ ਨਾ ਅੰਦਰ ਕਰੋ। ਮੈਨੂੰ ਹੋਰ ਬਹੁਤ ਸਮਝ ਨਹੀਂ ਲੱਗਦੀ। ਮੇਰੇ ਬੱਚੇ ਨੂੰ ਦਿਖਾ ਦਿਓ, ਮੇਰੇ ਬੱਚੇ ਨੂੰ ਦਿਖਾ ਦਿਓ। ਮੇਰਾ ਬੱਚਾ ਠੀਕ ਵਾ। ਹਾਏ, ਮੇਰਾ ਬੱਚਾ ਠੀਕ ਆ ਭਾਜੀ। ਭਾਜੀ ਬਲਾਤਕਾਰ ਵਾ। ਭਲਾ ਸਾਡੇ ਬੱਚੇ ਨੂੰ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਜਿਨ੍ਹਾਂ ਨੇ ਕੀਤਾ। ਤੇ ਤਿੰਨੇ ਬੱਚੇ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ। ਕੁੜੀ ਨੇ ਪਹਿਲਾਂ ਕਿਹਾ ਵੀ 14 ਬੱਚਿਆਂ ਬੰਦੇ ਮੁੰਡਿਆਂ ਨੇ ਰੇਪ ਕੀਤਾ। ਪਹਿਲਾਂ ਇਹਨੇ ਆਨੰਦ ਪਬਲਿਕ ਸਕੂਲ ਦਾ ਨਾਲ ਵੀ ਅੰਦਰ ਹੋਇਆ ਵਾ। ਫੇਰ ਕਹਿੰਦੀ ਮੈਨੂੰ ਬਾਹਰੋਂ ਲੈ ਕੇ ਜਾਂਦੇ ਰਹੇ ਆ, ਬਾਹਰੋਂ ਆ ਕੇ ਹੁਣ ਕਹਿੰਦੀ ਵੀ ਮੈਨੂੰ ਮੇਰੇ ਘਰੋਂ ਲੈ ਕੇ ਜਾਂਦੇ ਰਹੇ ਸਕੂਟਰੀ ਤੇ ਆ ਕੇ।
ਤੇ ਅੱਜ ਮੁੰਡੇ ਨੂੰ ਲੈ ਕੇ ਆਏ ਸੀ ਸਿਵਲ ਹਸਪੀਟਲ, ਕੀ ਗੱਲ ਹੋਈ?
ਇਹ ਅੰਦਰ ਆਤਮ ਹੱਤਿਆ ਕਰਨ ਲੱਗਾ ਸੀ ਮੇਰਾ ਬੱਚਾ। ਸਾਨੂੰ ਪਤਾ ਨਹੀਂ, ਸਾਨੂੰ ਫੋਨ ਆਇਆ ਵੀ ਹਸਪੀਟਲ ਬੱਚੇ ਨੂੰ ਬਾਂਹ ਵੱਢ ਲਈ ਆਪਣੀ। ਬੱਚਾ ਕਹਿੰਦਾ ਮੈਨੂੰ ਦੋਸ਼ ਵਾ, ਮੈਨੂੰ ਮੰਮੀ ਕਿਸ ਗੱਲ ਦਾ ਨਹੀਂ ਪਤਾ, ਮੇਰੇ ਫੋਨਾਂ ਦੀ ਡਿਟੇਲਾਂ ਕਢਾ ਲੈਣ। ਜੇ ਮੇਰੀ ਕੁੜੀ ਦੇ ਨਾਲ ਗੱਲਬਾਤ ਹੋਊ, ਮੈਂ ਫੋਨ ਵੀ ਕਰੂੰਗਾ ਉਹਨੂੰ। ਜੇ ਬਾਕੀ ਗੈਂਗ ਦੇ ਬੰਦੇ, ਉਹਨਾਂ ਦੇ ਵੀ ਫੋਨ ਮੇਰੇ ਕੋਲ ਹੋਣਗੇ, ਜ਼ਰੂਰ ਹੋਣੇ ਚਾਹੀਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡੇ ਮੰਗ ਇਹ ਕਿ ਸਾਡਾ ਬੱਚਾ ਬਾਹਰ ਆਉਣਾ ਚਾਹੀਦਾ ਵਾ। ਸਾਡੇ ਬੱਚੇ ਦੀ ਕੋਈ ਗਲਤੀ ਨਹੀਂ।
ਇਹ ਕਦੋਂ ਦਾ ਅੰਦਰ ਆ ਇਹ?
ਇਹ ਪਿਛਲੇ ਸ਼ਨੀਵਾਰ ਦਾ।
ਭਾਈ ਇਹਨਾਂ ਨੂੰ ਮੈਂ ਉਹਦਾ ਭਰਾ ਹਾਂ ਜੀ ਗੌਤਮ, ਠੀਕ ਹੈ ਨਾ? ਉਹਦਾ ਕੋਈ ਲੈਣਾ ਦੇਣਾ ਨਾ, ਕੁੜੀ ਨੂੰ ਬੁਲਾਇਆ ਨਾ ਉਹਨੇ ਚਲਾਇਆ ਕੋਈ। ਅੱਜ ਉਹਨੇ ਮੁੰਡੇ ਨੇ ਆਤਮ ਹੱਤਿਆ ਕੀਤੀ। ਅੱਜ ਪ੍ਰੈਸ਼ਰ, ਪੁਲਿਸ ਦੇ ਪ੍ਰੈਸ਼ਰ ਚ ਆ ਗਏ। ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਕੁੜੀ ਦੇ ਬਿਆਨ ਹੋ ਰਹੇ ਆ ਵੀ ਕੁੜੀ ਜੋ ਕਹਿੰਦੀ ਉਹੀ ਸੱਚ ਆ। ਨਾ ਉਹਦਾ ਕੋਈ ਮੈਡੀਕਲ ਰਲਦਾ, ਨਾ ਕੋਈ ਆਉਣਾ, ਨਾ ਕੋਈ ਜਾਣਾ।
ਭਰਾ ਦਾ ਨਾਂ ਕੀ ਆ?
ਮੇਰੇ ਭਰਾ ਦਾ ਨਾਮ ਆ ਅਜੇ ਕੁਮਾਰ।
ਤੇ ਇਹ ਪੜਦਾ ਵਾ?
ਇਹ ਨਹੀਂ, ਇਹ ਪੜਦਾ ਨਹੀਂ, ਇਹ ਕੰਮ ਕਰਦਾ ਵਾ ਜੀ। ਅੱਜ ਆਤਮ ਹੱਤਿਆ ਕੀਤੀ ਉਹਨੇ।
ਕੁੜੀ ਪੜ੍ਹਦੀ ਆਨੰਦ ਪਬਲਿਕ ਸਕੂਲ ਵਿੱਚ।
ਜੇ ਉਹਦੇ ਨਾਲ ਕੋਈ ਵੀ ਕਾਰਵਾਈ, ਕੋਈ ਵੀ ਉਹ ਪੁੱਠਾ ਸਿੱਧਾ ਕਰਦਾ ਵਾ, ਇਹਦੇ ਸਾਰੀ ਜ਼ਿੰਮੇਵਾਰੀ ਪੁਲਿਸ ਦੀ ਆ, ਠੀਕ ਆ? ਕੁਝ ਵੀ ਉਹਨੂੰ ਹੁੰਦਾ, ਇਹਦੀ ਜ਼ਿੰਮੇਵਾਰ ਸਾਰਾ ਪੁਲਿਸ ਵਾ।
ਇਹ ਕੀ ਅੱਜ ਕੱਲ੍ਹ ਹੀ ਲੈ ਕੇ ਆਏ, ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਹਨੇ?
ਅੱਜ ਉਹਨੇ ਜੇਲ੍ਹ ਦੇ ਅੰਦਰ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਤੇ ਪ੍ਰੈਸ਼ਰ ਪਾਇਆ ਜਾਣ ਡਿਆ, ਉਹਤੇ ਪ੍ਰੈਸ਼ਰ ਹੋਣ ਡਿਆ ਵਾ ਕਿ ਤੂੰ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਧੱਕੇ ਨਾਲ ਤੂੰ ਮੰਨ ਗਿਆ।
14 ਮੁੰਡੇ ਲੈ ਕੇ ਆ ਤੂੰ ਆਪਣੇ 14 ਆਪ ਜਿਹੜੇ ਮਰਜ਼ੀ ਲੈ।
ਉਹ ਕਿੱਥੋਂ ਲੈ ਕੇ ਆਵੇ ਜਦ ਬੇਗੁਨਾਹ ਬੱਚਾ, ਉਹ ਕਿੱਥੋਂ ਲੈ ਕੇ ਆਵੇ ਸਾਰਾ ਕੁਝ?
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਆ ਕਿ ਇਹ ਜਿਹੜੇ ਗੁਨੇਗਾਰ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਬੇਗੁਨਾਹ ਉਹਨਾਂ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਬੇਗੁਨਾਹ ਨੂੰ? ਉਹ ਜੇ ਉਹ ਗਲਤ ਹੁੰਦਾ ਤਾਂ ਆਪਣੇ ਆਪ ਆ ਕੇ ਪੇਸ਼ ਹੋ ਜਾਂਦਾ। ਅਸੀਂ ਖੁਦ ਉਹਨੂੰ ਲੈ ਕੇ ਆਏ ਵੀ ਤੇਰੀ ਗਲਤੀ ਨਹੀਂ, ਤੂੰ ਆਪ ਆ।
ਤੇ ਹੋਰ ਕਿੰਨੇ ਮੁੰਡੇ ਜਿਹੜੇ ਆ ਉਹ ਅੰਦਰ ਆ?
ਹੋਰ ਤਿੰਨ ਮੁੰਡੇ ਅੰਦਰ ਫੜੇ।
ਪਿਆ ਨਜਾਇਜ਼ ਗੱਲੋਂ।
ਉਹਨਾਂ ਦਾ ਨਾਂ ਕੀ ਆ?
ਉਹਨਾਂ ਦਾ ਨਾਂ ਨਹੀਂ ਪਤਾ।
ਇੱਕ ਦਾ ਨਾਂ ਹੈਗਾ ਸੁੰਦਰ ਤੇ ਇੱਕ ਦਾ ਨਾਂ ਹੈਗਾ ਦੇਵ।
ਇਹ ਮਹਾਰਾਜ ਗੈਂਗ ਰੇਪ ਦਾ ਕੇਸ ਪਾਇਆ ਹੋਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਠੀਕ ਹੈ।
ਤੇ ਸਾਡੇ ਬੱਚੇ ਦਾ ਨਜਾਇਜ਼ ਨਾਮ ਲਿਆ ਗਿਆ, 7-8 ਮੁੰਡਿਆਂ ਦੇ ਨਾਂ ਲਿਖਾਏ ਹੋਏ ਆ। ਤਿੰਨ ਜਾਣੇ ਅਰੈਸਟ ਆ, ਇੱਕ ਚੋਂ ਉਹਨਾਂ ਨੇ ਭੇਜ ਦਿੱਤਾ ਹੋਇਆ ਵਾ ਨਾਬਾਲਗ ਕਰਕੇ। ਤੇ ਸਾਡੇ ਬੱਚਿਆਂ ਨੂੰ ਹੁਣ ਧੱਕੇ ਨਾਲ ਕਹੀ ਜਾਂਦੇ ਤੁਸੀਂ ਦੱਸੋ ਵੀ ਬਾਕੀ ਬੰਦੇ ਕਿਹੜੇ, ਜਦ ਕਿ ਸਾਡੇ ਬੱਚੇ ਦੀ ਕੋਈ ਜਾਣਕਾਰੀ ਨਹੀਂ ਹੈਗੀ।
ਤੁਹਾਡਾ ਮੁੰਡਾ ਨਾਂ ਕੀ ਆ ਉਹਦਾ, ਕਿੰਨੇ ਸਾਲਾਂ ਦਾ?
ਅਜੇ ਕੁਮਾਰ।
ਕਿੰਨੇ ਸਾਲ ਦਾ ਮੁੰਡਾ?
18, 18.5 ਸਾਲ ਦਾ।
ਤੇ ਜਿਹੜੇ
18 ਦਾ ਐਤਕੀ 23 ਨੂੰ ਲੱਗਾ, 19 ਸਾਲ।
19ਵਾਂ ਸਾਲ ਹੋ ਗਿਆ।
ਤੇ ਜਿਹੜੀ ਕੁੜੀ ਆ ਉਹ ਕਿੱਥੇ ਦੀ ਆ?
ਉਹ ਇੱਥੇ ਸੰਤਪੁਰੇ ਮਹੱਲਾ ਹੈਗਾ ਜੀ ਕੋਈ ਗਲੀ ਨੰਬਰ ਕੀ 5 ਚ ਗੁਰਦੁਆਰੇ ਦੇ ਲਾਗੇ ਆ।
ਉਹ ਕੀ ਕਰਦੀ ਆ?
ਉਹ ਆਨੰਦ ਕਾਲਜ, ਆਨੰਦ ਸਕੂਲ ਚ ਪੜ੍ਹਦੀ ਆ।
ਠੀਕ ਹੈ।
ਤੇ ਕਦੀ ਉਹ ਕਹਿ ਦਿੰਦੀ ਆ ਮੁੰਡੇ ਮੇਰੇ ਨੂੰ ਇਦਾਂ, ਕੁੜੀ ਇਦਾਂ ਲੈ ਕੇ ਜਾਂਦੇ ਰਹੇ ਆ, ਕਦੀ ਉਦਾਂ ਲੈ ਕੇ। ਗੈਂਗ ਰੇਪ ਇਹ ਹੁੰਦਾ ਵੀ ਵਾਰੀ ਵਾਰੀ ਮੁੰਡੇ ਵੱਖਰੇ ਵੱਖਰੇ ਦਿਨਾਂ ਤੇ ਲੈ ਜਾਂਦੇ ਰਹੇ? ਗੈਂਗ ਰੇਪ ਇਹ ਹੁੰਦਾ ਵੀ ਇਕੱਠਿਆਂ ਨੇ ਇੱਕੋ ਵਾਰੀ ਚੱਕ ਕੇ ਲਗਾਏ।
ਮੁੰਡਾ ਤੁਹਾਡਾ ਹੁਣ ਜੇਲ੍ਹ 'ਚ ਆ?
ਇਸ ਵੇਲੇ ਹਵਾਲਾ ਚ ਜੀ, ਰਿਮਾਂਡ ਤੇ ਆ।
ਹਵਾਲਾ 'ਚ। ਹੁਣ ਕੀ ਮੁੰਡੇ ਨੇ ਕੀ ਕੀਤਾ?
ਮੁੰਡੇ ਨੇ ਉਹ ਕੁਛ ਉਹਨੂੰ ਦਬਕਾਉਂਦੇ ਪਏ ਵੀ ਦੱਸੋ।
ਆਤਮ ਹੱਤਿਆ ਕਰਨ ਦੀ ਕੋਸ਼ਿਸ਼
ਉਹ ਡਰਿਆ ਪਿਆ ਵਿਚਾਰਾ, ਕਿਹਦਾ ਨਾਂ ਲੈ ਦੇਵੇ ਨਜਾਇਜ਼।
ਨਹੀਂ, ਹੁਣ ਇੱਥੇ ਲੈ ਕੇ ਆਈ ਸੀ ਪੁਲਿਸ?
ਇੱਥੇ ਆਏ ਸੀ, ਉਹ ਕਹਿੰਦੇ ਸੀ ਉਹਨੇ ਆਪਣੇ ਆਪ ਹੀ ਕਿਤੇ ਸੱਟ ਮਾਰ ਲਈ। ਉਹ ਹਵਾਲਾ ਵਿੱਚ ਕਿੱਦਾਂ ਕੁ ਸੱਟ ਮਾਰ ਲਈ? ਉੱਥੇ ਉਹ ਕੋ ਕਿਹੜੇ ਸਾਧਨ ਪਏ ਹੋਣਗੇ? ਇਹ ਤੇ ਹੁਣ ਉਹਨਾਂ ਨੇ ਕਿਹਾ ਇੱਥੇ ਆਓ, ਅਸੀਂ ਜਾ ਕੇ ਦੇਖਦੇ ਹਾਂ ਕੀ ਕਹਿੰਦੇ।
ਕੀ ਮੰਗ ਕੀ ਤੁਹਾਡੀ ਹੁਣ?
ਅਸੀਂ ਤੇ ਕਹਿੰਦੇ ਜਾਇਜ਼ ਜੇ ਹੈਗਾ, ਸਾਡੇ ਬੱਚੇ ਦੋਸ਼ੀ ਆ ਤੇ ਇਹਨਾਂ ਨੂੰ ਸਜ਼ਾ ਮਿਲਣ, ਤੇ ਜੇ ਦੋਸ਼ੀ ਨਹੀਂ ਤਾਂ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਫੜਨ, ਸਾਡੇ ਬੱਚੇ ਨੂੰ ਕਿਉਂ ਤੰਗ ਕਰ ਰਹੇ?
ਠੀਕ ਹੈ।
ਉਹ ਅਜੇ ਪੇਸ਼ੈਂਟ ਹੈ, ਸੈਲਫ ਇਨਫਲਿਕਟਿਡ ਵੂੰਡ ਸੀਗਾ ਉਹਦੇ ਲੈਫਟ ਫੋਰਆਰਮ 'ਤੇ, ਤੇ ਉਹ ਹੁਣ ਕਲੀਨਿੰਗ ਸਟਿਚਿੰਗ ਹੋ ਗਈ ਹੈ ਤੇ ਪੇਸ਼ੈਂਟ ਸਟੇਬਲ ਹੈ।
ਤੇ ਮੈਡਮ, ਕਿੰਨੇ ਕੁ ਵਜੇ ਲੈ ਗਏ ਸੀ?
ਇਹ 11:20 ਦੇ ਕਰੀਬ, 11:20 AM ਅੱਜ ਸਵੇਰੇ।
ਤੇ ਜੇ ਆਪਾਂ ਗੱਲ ਕਰੀਏ, ਕਿੰਨੀ ਕੁ ਉਹਦੇ ਜਿਹੜੇ ਕੱਟ ਵਗੈਰਾ ਲੱਗੇ ਹੋਏ ਸੀ?
ਇੱਕ ਕੱਟ ਸੀਗਾ, ਸੁਪਰਫੀਸ਼ੀਅਲ ਹੈ ਉਹ।
ਓਕੇ, ਸਟਿਚਿੰਗ ਵਗੈਰਾ ਕਰਕੇ?
ਸਟਿਚਿੰਗ ਹੋ ਗਈ ਹੈ, ਹਾਂਜੀ।
ਤੇ ਮੈਡਮ, ਇਹ ਵੈਸੇ ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ?
ਨਹੀਂ, ਇੱਦਾਂ ਕੁਛ ਨਹੀਂ ਕਹਿ ਸਕਦੇ ਹੈਗੇ, ਕਪੂਰਥਲੇ ਦੇ ਨੇ ਵੈਸੇ, ਜੋ ਪੇਸ਼ੈਂਟ ਨੇ ਕਿਹਾ ਹੈਗਾ, ਕਪੂਰਥਲੇ ਦੇ ਨੇ ਉਹ।
ਠੀਕ ਹੈ।
ਹਾਂਜੀ।